ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਸੋ ਸਾਰੇ ਠੀਕ ਹੀ ਹੋਵੋਗੇ। ਸੋ ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਰਾਤ ਨੂੰ 9:45 ਵਜੇ ਲਾਈਵ ਹੋਣ ਦਾ ਕੀ ਮਕਸਦ ਹੈ, ਕਿਉਂਕਿ ਮੈਂ ਹਮੇਸ਼ਾ ਲਾਈਵ ਅਗਰ ਹੁੰਦੀ ਹਾਂ ਜਾਂ ਦੁਪਹਿਰ ਟਾਈਮ ਹੁੰਦੇ ਆ ਜਾਂ ਸ਼ਾਮ ਟਾਈਮ ਹੁੰਦੇ ਆ। ਸੋ ਇਸ ਟਾਈਮ ਲਾਈਵ ਹੋਣ ਦਾ ਮੇਨ ਮੇਰਾ ਮਕਸਦ ਸੀ ਕਿ ਤਾਜ਼ਾ ਤਾਜ਼ਾ ਅਪਡੇਟ ਆਈ ਸੀ ਕਿ ਸੰਗਰੂਰ ਜੇਲ੍ਹ ਦੇ ਵਿੱਚ ਕੈਦੀ ਜੋ ਆਪਸ ਵਿੱਚ ਭਿੜੇ ਨੇ, ਸੋ ਉਹਨਾਂ ਵਿੱਚੋਂ ਦੋ ਦੀ ਮੌਤ ਹੋ ਚੁੱਕੀ ਹੈ ਔਰ ਦੋ ਹਲੇ ਜ਼ਖਮੀ ਹਾਲਾਤ ਵਿੱਚ ਜ਼ੇਰੇ ਇਲਾਜ ਨੇ। ਸੋ ਹਲੇ ਇਸ ਗੱਲ ਦਾ ਪਤਾ ਨਹੀਂ ਲੱਗ ਪਾ ਰਿਹਾ ਕਿ ਉਹਨਾਂ ਦੀ ਜਿਹੜੀ ਝੜਪ ਆਪਸ ਵਿੱਚ ਹੋਈ ਹੈ, ਕਿਸ ਕਾਰਨ ਹੋਈ ਹੈ, ਕੀ ਕਾਰਨ ਸੀ। ਜੇਲ੍ਹਾਂ ਵਿੱਚ ਅਜਿਹੇ ਜਿਹੜੇ ਕਾਰਨਾਮੇ ਨੇ ਕਾਫੀ ਆਉਂਦੇ ਰਹਿੰਦੇ ਨੇ। ਕਦੇ ਫਰੀਦਕੋਟ ਦੀ ਜੇਲ੍ਹ ਵਿੱਚ ਹੋਇਆ, ਕਦੇ ਕੋਈ ਜੇਲ੍ਹਾਂ ਦੇ ਵਿੱਚ ਹਥਿਆਰ ਮਿਲਦੇ ਨੇ, ਕਦੀ ਜੇਲ੍ਹਾਂ ਦੇ ਵਿੱਚ ਮੋਬਾਈਲ ਮਿਲਦੇ ਨੇ। ਕਾਫੀ ਅਜਿਹੀਆਂ ਘਟਨਾਵਾਂ ਜਿਹੜੀਆਂ ਹੈ ਜੇਲ੍ਹਾਂ ਦੇ ਅੰਦਰ ਸ਼ਰੇਆਮ ਚੱਲ ਰਹੀਆਂ ਨੇ। ਸਰਕਾਰਾਂ ਤਾਂ ਇਹੀ ਬਿਆਨ ਦਿੰਦੇ ਨੇ, ਮੰਤਰੀਆਂ ਦਾ ਇਹੀ ਬਿਆਨ ਆਉਂਦਾ ਹਮੇਸ਼ਾ ਕਿ ਜੇਲ੍ਹਾਂ ਦਾ ਅਸੀਂ ਸੁਧਾਰ ਕਰਾਂਗੇ, ਪਰ ਸੁਧਾਰ ਕਦੋਂ ਹੋਏਗਾ ਇਹ ਹਜੇ ਤੱਕ ਪਤਾ ਨਹੀਂ ਚੱਲਿਆ। ਹੁਣ ਜਦ ਕਿ ਲੋਕ ਸਭਾ 2024 ਦੀਆਂ ਚੋਣਾਂ ਵੀ ਆ ਰਹੀਆਂ ਨੇ, ਸੋ ਵੱਡੇ ਵੱਡੇ ਵਾਅਦੇ ਵੀ ਕੀਤੇ ਗਏ ਸੀ, ਪਹਿਲਾਂ ਵੀ ਕੀਤੇ ਗਏ ਸੀ, ਹੁਣ ਵੀ ਕੀਤੇ ਜਾਣਗੇ, ਪਰ ਇਹ ਜਿਹੜੇ ਵਾਅਦੇ ਹੈ ਆਲਵੇਜ਼ ਖੋਖਲੇ ਹੀ ਨਜ਼ਰ ਆਉਂਦੇ ਨੇ, ਕਿਉਂਕਿ ਇਹਨਾਂ ਵਾਅਦਿਆਂ ਦੀ ਪੋਲ ਉਦੋਂ ਖੁੱਲਦੀ ਹੈ ਜਦੋਂ ਸ਼ਰੇਆਮ ਜੇਲ੍ਹਾਂ ਦੇ ਅੰਦਰ ਨਸ਼ਾ, ਚਿੱਟਾ, ਜਰਦਿਆਂ ਦੀ ਜੇਕਰ ਆਪਾਂ ਗੱਲ ਕਰੀਏ, ਹਥਿਆਰਾਂ ਦੀ ਜੇਕਰ ਆਪਾਂ ਗੱਲ ਕਰੀਏ, ਸ਼ਰੇਆਮ ਇਹ ਜੇਲ੍ਹਾਂ ਦੇ ਅੰਦਰ ਵਿਕਦਾ ਹੋਇਆ ਵੀ ਨਜ਼ਰ ਆਉਂਦਾ ਔਰ ਕਾਫੀ ਤਾਦਾਦ ਵਿੱਚ ਇਹ ਜੇਲ੍ਹਾਂ ਦੇ ਅੰਦਰ ਕੈਦੀਆਂ ਤੋਂ ਮਿਲਦਾ ਵੀ ਹੈ। ਸੋ ਅੱਜ ਦੀ ਜਿਹੜੀ ਤਾਜ਼ਾ ਅਪਡੇਟ ਸੀ, ਸੰਗਰੂਰ ਦੇ ਵਿੱਚ ਚਾਰ ਕੈਦੀਆਂ ਦੇ ਵਿੱਚ ਖੂਨੀ ਜਿਹੜੀ ਝੜਪ ਹੁੰਦੀ ਹੈ ਔਰ ਉਸ ਝੜਪ ਦੌਰਾਨ ਚਾਰੋਂ ਕੈਦੀ ਜ਼ਖਮੀ ਹੁੰਦੇ ਹੈ। ਦੋ ਦੀ ਤਾਂ ਮੌਤ ਹੋ ਜਾਂਦੀ ਹੈ ਔਰ ਦੋ ਹਾਲੇ ਵੀ ਜ਼ੇਰੇ ਇਲਾਜ ਨੇ। ਕਾਰਨਾਂ ਦਾ ਹਾਲੇ ਤੱਕ ਪਤਾ ਨਹੀਂ ਚੱਲਿਆ ਕਿ ਕੀ ਕਾਰਨ ਹੈ ਕਿ ਆਪਸ ਵਿੱਚ ਇਹ ਕੈਦੀ ਕਿਉਂ ਭਿੜੇ ਨੇ, ਕਿਉਂ ਕਿਰਚਾਂ ਨਾਲ ਕੈਦੀਆਂ ਨੇ, ਮਤਲਬ ਕਟਰ ਸੀ ਉਹਨਾਂ ਦੇ ਹੱਥ 'ਚ। ਪਹਿਲੀ ਗੱਲ ਤਾਂ ਇਹ ਹੈ ਕਿ ਕਟਰ ਉਹਨਾਂ ਦੇ ਹੱਥ 'ਚ ਆਇਆ ਕਿਵੇਂ, ਕਿਉਂਕਿ ਕੈਦੀ ਜਦੋਂ ਜੇਲ੍ਹ ਦੇ ਅੰਦਰ ਜਾਂਦਾ ਹੈ ਤਾਂ ਉਹਦੇ ਜੇਕਰ ਆਪਾਂ ਗੱਲ ਕਰੀਏ ਚੈਕਿੰਗ, ਚਾਰ ਵਾਰ ਚੈਕਿੰਗ ਹੁੰਦੀ ਹੈ ਔਰ ਚੈਕਿੰਗ ਤੋਂ ਬਾਅਦ ਹੀ ਕੈਦੀਆਂ ਨੂੰ ਅੰਦਰ ਲੈ ਕੇ ਜਾਇਆ ਜਾਂਦਾ, ਪਰ ਫਿਰ ਵੀ ਉਹਨਾਂ ਕੈਦੀਆਂ ਕੋਲ ਕਟਰ ਆਇਆ ਕਿਵੇਂ, ਜਿਸ ਕਟਰ ਨਾਲ ਉਹਨਾਂ ਨੇ ਇੱਕ ਦੂਜੇ ਤੇ ਵਾਰ ਕੀਤੇ ਨੇ ਔਰ ਵਾਰ ਵੀ ਅਜਿਹਾ ਕੀਤਾ ਕਿ ਜਿਸ ਵਾਰ ਕਰਕੇ ਦੋ ਕੈਦੀਆਂ ਦੀ ਮੌਤ ਹੋ ਗਈ ਔਰ ਦੋ ਜਿਹੜੇ ਕੈਦੀ ਬਾਕੀ ਬਚੇ ਨੇ, ਉਹ ਜ਼ੇਰੇ ਇਲਾਜ ਨੇ। ਸੋ ਆਪਾਂ ਗੱਲ ਕਰੀਏ ਕਿ ਜਦੋਂ ਜੇਲ੍ਹਾਂ ਦੀ ਆਪਾਂ ਗੱਲ ਕਰੀਏ, ਸੀਸੀਟੀਵੀ ਕੈਮਰੇ ਵੀ ਲੱਗੇ ਹੁੰਦੇ ਆ, ਚਾਰ ਥਾਵਾਂ ਤੇ ਅੰਦਰ ਜਾਣ ਲਈ ਚੈਕਿੰਗ ਵੀ ਹੁੰਦੀ ਹੈ, ਆਪਾਂ ਜਿਹੜੇ ਜੇਲ੍ਹਾਂ ਦੇ ਅੰਦਰ ਜੈਮਰ ਵੀ ਲਗਾਏ ਜਾਂਦੇ ਆ, ਪਰ ਫੇਰ ਵੀ ਇਹ ਇੰਨਾ ਹੋਣ ਦੇ ਬਾਵਜੂਦ ਵੀ, ਇੰਨੀਆਂ ਸਾਵਧਾਨੀਆਂ ਵਰਤਣ ਦੇ ਬਾਵਜੂਦ ਵੀ ਜੇਲ੍ਹਾਂ ਦੇ ਅੰਦਰ ਅਜਿਹੇ ਜਿਹੜੀਆਂ ਘਟਨਾਵਾਂ ਕਿਉਂ ਵਾਪਰ ਰਹੀਆਂ ਨੇ? ਕੌਣ ਇਸ ਦਾ ਜ਼ਿੰਮੇਵਾਰ ਹੈ? ਜੇਲ੍ਹ ਪ੍ਰਸ਼ਾਸਨ ਜ਼ਿੰਮੇਵਾਰ ਹੈ ਜਾਂ ਜੇਕਰ ਆਪਾਂ ਗੱਲ ਕਰੀਏ ਜਿਹੜੇ ਅੰਦਰ ਬਾਹਰ ਜੇਲ੍ਹਾਂ 'ਚ ਜਾਂਦੇ ਵੀ ਨੇ, ਜੇਕਰ ਆਪਾਂ ਕੈਦੀਆਂ ਦੇ ਪੇਰੈਂਟਸ ਦੀ ਗੱਲ ਕਰੀਏ ਜਾਂ ਕੋਈ ਵੀ ਕੈਦੀ ਨੂੰ ਮਿਲਣ ਆਉਂਦਾ ਹੈ, ਕਿਆ ਉਹਨਾਂ ਦੀ ਚੈਕਿੰਗ ਹੁੰਦੀ ਹੈ ਜਾਂ ਨਹੀਂ ਹੁੰਦੀ? ਜਾਂ ਜੇਲ੍ਹ ਪ੍ਰਸ਼ਾਸਨ ਜਿਹੜਾ ਉਹਨਾਂ ਕੈਦੀਆਂ ਨਾਲ ਮਿਲਿਆ ਹੁੰਦਾ ਜਾਂ ਕੋਈ ਉਹਨਾਂ ਨੂੰ ਪੈਸਾ ਦਿੱਤਾ ਹੁੰਦਾ ਤਾਂ ਇਹ ਸਾਰੀਆਂ ਘਟਨਾਵਾਂ ਵਾਪਰਦੀਆਂ ਨੇ? ਸੋ ਜਿਹੜੀ ਅੱਜ ਦੀ ਘਟਨਾ ਸੰਗਰੂਰ ਵਿੱਚ ਸ਼ਾਮ ਵੇਲੇ ਵਾਪਰੀ ਹੈ ਕਿ ਕੈਦੀਆਂ ਦੇ ਵਿੱਚ ਖੂਨੀ ਝੜਪ ਹੋ ਰਹੀ ਹੈ। ਖੂਨੀ ਝੜਪ ਦੌਰਾਨ ਚਾਰ ਬੰਦੇ ਜ਼ਖਮੀ ਹੁੰਦੇ ਨੇ। ਸੋ ਜ਼ਖਮੀਆਂ ਨੂੰ ਹਸਪਤਾਲ ਭਰਤੀ ਕਰਵਾਇਆ ਜਾਂਦਾ, ਜਿਹਦੇ ਵਿੱਚ ਦੋ ਦੀ ਮੌਤ ਹੋ ਜਾਂਦੀ ਹੈ ਔਰ ਦੋ ਹਲੇ ਜ਼ੇਰੇ ਇਲਾਜ ਨੇ। ਸੋ ਇਹ ਕੈਦੀ ਕਿਉਂ ਆਪਸ ਵਿੱਚ ਲੜੇ ਹੈ, ਇਹਦੇ ਬਾਰੇ ਹਲੇ ਅਸੀਂ ਪੁਸ਼ਟੀ ਨਹੀਂ ਕਰ ਸਕਦੇ ਕੀ ਕਾਰਨ ਹੋ ਸਕਦਾ ਹੈ। ਸੋ ਕੈਦੀ ਅੰਮ੍ਰਿਤਸਰ ਦੇ ਦੱਸੇ ਜਾ ਰਹੇ ਨੇ, ਮੁਕਤਸਰ ਦੇ ਦੱਸੇ ਜਾ ਰਹੇ ਨੇ, ਜਿਨ੍ਹਾਂ ਵਿਚਕਾਰ ਖੂਨੀ ਇਹ ਝੜਪ ਹੋਈ ਹੈ। ਸੋ ਕੈਦੀਆਂ ਦੀ ਖੂਨੀ ਝੜਪ ਦੌਰਾਨ ਜੇਲ੍ਹ ਪ੍ਰਸ਼ਾਸਨ ਕਿੱਥੇ ਸੀ? ਕਿਉਂਕਿ ਜੇਕਰ ਕੈਦੀਆਂ ਦੀ ਸੁਰੱਖਿਆ ਵੀ ਹੁੰਦੀ ਹੈ ਅੰਦਰ, ਕੈਦੀ ਜੇਕਰ ਬੰਦ ਹੁੰਦੇ ਹੈ ਤਾਂ ਜੇਲ੍ਹ ਪ੍ਰਸ਼ਾਸਨ ਆਲਵੇਜ਼ ਉਹਦਾ ਧਿਆਨ ਰੱਖਦਾ ਹੈ ਔਰ ਸੀਸੀਟੀਵੀ ਕੈਮਰਾਜ਼ ਵੀ ਲੱਗੇ ਹੁੰਦੇ ਨੇ ਕਿ ਕਿਹੜੀ ਹਰਕਤ ਕੌਣ ਕਿਸ ਵੇਲੇ ਕਰਦਾ, ਇਹਦਾ ਵੀ ਪੂਰਾ ਧਿਆਨ ਰੱਖਿਆ ਜਾਂਦਾ ਹੈ। ਪਰ ਫਿਰ ਵੀ ਅੰਦਰ ਬੈਠੇ ਜਦੋਂ ਅਜਿਹੀਆਂ ਘਟਨਾਵਾਂ ਹੁੰਦੀਆਂ ਨੇ, ਇਸ ਦੇ ਜਿਹੜੇ ਜ਼ਿੰਮੇਵਾਰ ਨੇ ਉਹ ਕੌਣ ਹੁੰਦੇ ਨੇ? ਸੋ ਜਿਹੜੀ ਕੈਦੀਆਂ ਦੇ ਵਿੱਚ ਲੜਾਈ ਹੋਈ ਹੈ ਆਪਸੀ, ਚਾਰ ਕੈਦੀ ਸਨ, ਚਾਰ ਚੋਂ ਦੋ ਦੀ ਮੌਤ ਹੋ ਚੁੱਕੀ ਹੈ ਔਰ ਦੋ ਜ਼ੇਰੇ ਇਲਾਜ ਨੇ। ਸੋ ਹੁਣ ਦੇਖਣਾ ਇਹ ਹੈ ਕਿ ਜਿਹੜੇ ਦੋ ਜ਼ੇਰੇ ਇਲਾਜ ਨੇ ਉਹਨਾਂ ਤੋਂ ਕੀ ਨਿਕਲ ਕੇ ਸਾਹਮਣੇ ਆਂਦਾ। ਜੇਕਰ ਗੱਲਬਾਤ ਉਹਨਾਂ ਨਾਲ ਕੀਤੀ ਜਾਵੇ ਤਾਂ ਕੀ ਨਿਕਲ ਕੇ ਸਾਹਮਣੇ ਆਂਦਾ ਕਿ ਜਿਹੜੀ ਇਹ ਜਾਨਲੇਵਾ ਇੱਕ ਦੂਜੇ ਤੇ ਹਮਲਾ ਕੀਤਾ ਗਿਆ ਸੀ, ਉਹਦਾ ਕੀ ਕਾਰਨ ਸੀ? ਇੱਕ ਦੂਜੇ ਨੂੰ ਜ਼ਖਮੀ ਕਰਨ ਦਾ ਕੋਈ ਤਾਂ ਕਾਰਨ ਰਿਹਾ ਹੀ ਹੋਏਗਾ ਜਿਹੜਾ ਮਤਲਬ ਜ਼ਖਮੀ ਕੀਤਾ। ਮੈਂ ਪੂਰੀ ਖਬਰ ਜੇਕਰ ਤੁਹਾਨੂੰ ਸੁਣਾ ਦਾਂ ਕਿ ਸੰਗਰੂਰ ਜੇਲ੍ਹ ਦੇ ਵਿੱਚ ਜਿਹੜੇ ਦੋ ਕੈਦੀ ਨੇ, ਦੋ ਸੌਰੀ ਗੁੱਟ ਸੀ ਜਿਹੜੇ ਆਪਸ ਵਿੱਚ ਭਿੜੇ ਸੀ, ਜਿਨ੍ਹਾਂ 'ਚ ਚਾਰ ਨੌਜਵਾਨ ਸ਼ਾਮਿਲ ਸਨ। ਦੋ ਦੀ ਮੌਤ ਹੋ ਚੁੱਕੀ ਹੈ ਔਰ ਜਿਹੜੇ ਦੋ ਜ਼ਖਮੀ ਜ਼ੇਰੇ ਇਲਾਜ ਹਨ। ਔਰ ਇਹਨਾਂ ਦੀ ਜਿਹੜੀ ਝੜਪ ਹੋਈ ਹੈ, ਉਹ ਕਟਰ ਨਾਲ ਇੱਕ ਦੂਜੇ ਤੇ ਵਾਰ ਕੀਤੇ ਗਏ ਨੇ। ਸੋ ਮੈਂ ਕੁਲਵੰਤ ਗਿੱਲ ਜੀ ਨੂੰ ਵੀ ਸਟੂਡੀਓ ਤੋਂ ਲੈਣਾ ਚਾਹਾਂਗੀ, ਉਹਨਾਂ ਨਾਲ ਵੀ ਆਪਾਂ ਗੱਲਾਂ ਬਾਤਾਂ ਕਰਾਂਗੇ, ਉਹਨਾਂ ਤੋਂ ਜਾਣਨਾ ਚਾਹਾਂਗੇ ਪੂਰੀ ਖਬਰ ਬਾਰੇ ਕੀ ਇਹ ਖਬਰ ਹੈ, ਕਿਉਂਕਿ ਹੈ ਤਾਂ ਇਹ ਮੰਦਭਾਗੀ ਖਬਰ ਹੀ ਹੈ, ਕਿਉਂਕਿ ਜਿਹੜੇ ਜੇਲ੍ਹ ਦੇ ਵਿੱਚ ਕੈਦੀ ਵੀ ਮਰੇ ਨੇ, ਉਹ ਕਿਸੇ ਦੇ ਪੁੱਤ ਵੀ ਹੋ ਸਕਦੇ ਨੇ ਜਾਂ ਉਹ ਬਾਪ ਵੀ ਹੋ ਸਕਦੇ ਨੇ। ਸੋ ਗਿੱਲ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਜਿਹੜੀ ਸੰਗਰੂਰ ਦੀ ਤਾਜ਼ਾ ਅਪਡੇਟ ਆਈ ਹੈ? ਸਾਡਾ ਇਸ ਟਾਈਮ ਲਾਈਵ ਹੋਣ ਦਾ ਤਾਂ ਹੀ ਮਕਸਦ ਸੀ ਕਿਉਂਕਿ ਸੰਗਰੂਰ ਦੇ ਵਿੱਚ ਏਡੀ ਵੱਡੀ ਵਾਰਦਾਤ ਵਾਪਰੀ ਹੈ, ਜਿੱਥੇ ਦੋ ਗੁੱਟਾਂ ਵਿਚਕਾਰ ਲੜਾਈ ਹੁੰਦੀ ਹੈ ਔਰ ਚਾਰ ਨੌਜਵਾਨ ਜ਼ਖਮੀ ਹੁੰਦੇ ਹੈ, ਜਿਹਦੇ ਵਿੱਚ ਦੋ ਦੀ ਮੌਤ ਹੋ ਜਾਂਦੀ ਹੈ ਔਰ ਦੋ ਹਾਲੇ ਵੀ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ।
ਜੀ ਤੇਂਦਰ, ਇਹ ਕੋਈ ਪਹਿਲਾ ਮਾਮਲਾ ਨਹੀਂ ਹੈਗਾ ਵੀ ਜੇਲ੍ਹ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਇਨਸੀਡੈਂਟ ਵਾਪਰਿਆ। ਇਸ ਤੋਂ ਪਹਿਲਾਂ ਵੀ ਜੇਲ੍ਹ ਦੇ ਵਿੱਚ ਬਹੁਤ ਕੁਝ ਹੁੰਦਾ ਆਇਆ। ਸਮੇਂ-ਸਮੇਂ ਦੀਆਂ ਸਰਕਾਰਾਂ, ਜੇਲ੍ਹ ਮੰਤਰੀ ਜਿੰਨੇ ਵੀ ਆਏ ਨੇ ਪੰਜਾਬ ਦੇ ਵਿੱਚ, ਹਰ ਬੰਦੇ ਨੇ ਇੱਕੋ ਗੱਲ ਕਹੀ ਜਦੋਂ ਮੈਂ ਉਹਦਾ ਇੰਟਰਵਿਊ ਕੀਤਾ ਵੀ ਜੇਲ੍ਹ 'ਚ ਤੂੰ ਸੁਧਾਰ ਕੀ ਕੀਤਾ, ਤੁਸੀਂ ਸੁਧਾਰ ਕੀ ਕੀਤਾ? ਉਹਨਾਂ ਨੇ ਗੱਲ ਕਹੀ, ਅਸੀਂ ਜੇਲ੍ਹਾਂ ਨੂੰ ਬੜਾ ਆਧੁਨਿਕ ਤਕਨੀਕ ਨਾਲ ਬਣਾ ਰਹੇ ਹਾਂ, ਜੇਲ੍ਹਾਂ ਵਿੱਚ ਅਸੀਂ ਬਹੁਤ ਸੁਧਾਰ ਕਰਤੇ, ਜੇਲ੍ਹਾਂ ਵਿੱਚ ਅਸੀਂ ਜੈਮਰ ਲਾਤੇ, ਜੇਲ੍ਹਾਂ 'ਚ ਸੀਸੀਟੀਵੀ ਕੈਮਰੇ ਲਾਤੇ। ਪਰ ਇਹ ਗੱਲਾਂ ਸਾਰੀਆਂ ਫੋਕੀਆਂ ਨੇ। ਕੋਈ ਜੈਮਰ ਕੰਮ ਨਹੀਂ ਕਰਦੇ ਇਹਨਾਂ ਦੇ, ਕੋਈ ਇਹਨਾਂ ਦੇ ਸੀਸੀਟੀਵੀ ਕੈਮਰੇ ਕੰਮ ਨਹੀਂ ਕਰਦੇ। ਉਹਦਾ ਕਾਰਨ ਕੀ ਹੈ? ਤੇ ਅੰਦਰ ਜਦੋਂ ਆਪਾਂ ਜੇਲ੍ਹ ਦੇ ਵਿੱਚ ਜਾਂਦੇ ਆ, ਕਿਸੇ ਨੂੰ ਮਿਲਣੀ ਕਰਨ ਵਾਸਤੇ ਜਾਂਦੇ ਆ, ਸਮਾਨ ਵੀ ਜਾਂਦਾ, ਕਿਉਂਕਿ ਕਿਚਨ ਦਾ ਸਮਾਨ ਵੀ ਜਾਣਾ ਹੁੰਦਾ ਹੈ, ਆਲੂ, ਪਿਆਜ਼, ਗੰਢੇ, ਸਬਜ਼ੀਆਂ, ਰਾਸ਼ਨ ਪਾਣੀ ਸਭ ਉੱਥੇ ਜਾਂਦਾ। ਬਕਾਇਦਾ ਕੰਟੀਨ ਬਣੀ ਹੈ, ਮੈਸ ਬਣਿਆ, ਸਭ ਕੁਝ ਬਣਿਆ ਹੋਇਆ। ਲੇਕਿਨ ਸਵਾਲ ਇੱਥੇ ਖੜਾ ਹੁੰਦਾ ਵੀ ਪਹਿਲਾਂ ਚੈਕਿੰਗ ਹੁੰਦੀ ਹੈ ਪਹਿਲੇ ਗੇਟ ਤੇ, ਉਸ ਤੋਂ ਬਾਅਦ ਜਦੋਂ ਬੰਦਾ ਐਂਟਰ ਕਰਦਾ ਫਿਰ ਦੂਜੀ ਵਾਰੀ ਫਿਰ ਨਫਰੀ ਉਹਨੂੰ ਚੈੱਕ ਕਰਦੀ ਹੈ, ਤੀਜੀ ਵਾਰ ਉਹ ਫਿਰ ਚੈੱਕ ਹੁੰਦਾ, ਤੇ ਫਿਰ ਜੇ ਉਹ ਤਿੰਨ ਵਾਰ ਚੈੱਕ ਹੁੰਦਾ, ਤਿੰਨ ਵਾਰ ਫਿਲਟਰ ਹੋ ਕੇ ਜਾਂਦਾ, ਤਾਂ ਫਿਰ ਵਾਏ ਉਹ ਕਿਉਂ ਜਿਹੜੇ ਲੋਕੀ ਜਿਹੜਾ ਅੰਦਰ ਸਮਾਨ ਜਾਂਦਾ, ਅੰਦਰੋਂ ਮੋਬਾਈਲ ਵੀ ਮਿਲਦੇ ਨੇ, ਅੰਦਰੋਂ ਚਾਰਜਰ ਵੀ ਮਿਲਦੇ ਨੇ, ਅੰਦਰੋਂ ਫੀਮ, ਭੁੱਕੀ, ਡੋਡੇ, ਨਸ਼ਾ, ਜਰਦਾ, ਬੀੜੀ, ਪਾਨ ਸਭ ਮਿਲਦਾ। ਕਿਉਂ ਮਿਲਦਾ? ਇਹਦਾ ਮਤਲਬ ਜਿਹੜੇ ਅੰਦਰ ਦੇ ਡਿਪਾਰਟਮੈਂਟ ਦੇ ਲੋਕ ਨੇ ਉਹ ਅੰਦਰ ਮਿਲੇ ਹੋਏ ਨੇ, ਸਿੰਡੀਕੇਟ ਹੈ। ਅੱਜ ਜਿਹੜੀ ਸੰਗਰੂਰ ਜੇਲ੍ਹ ਦੇ ਵਿੱਚ ਕਲੇਸ਼ ਹੋਇਆ, ਦੋ ਕੈਦੀਆਂ ਦੀ ਮੌਤ ਹੋ ਗਈ, ਉਹਦੇ ਵਿੱਚ ਖੂਨੀ ਝੜਪ ਹੋ ਗਈ। ਇਸ ਤੋਂ ਇੱਕ ਪਹਿਲਾ ਮਾਮਲਾ ਥੋੜੀ ਹੈ, ਪਹਿਲਾਂ ਵੀ ਖੂਨੀ ਝੜਪਾਂ ਹੁੰਦੀਆਂ ਨੇ, ਕਿਉਂਕਿ ਜਿੰਨੇ ਗੈਂਗਸਟਰ ਨੇ ਸਾਰੇ ਜੇਲ੍ਹਾਂ 'ਚ ਬੰਦ ਨੇ, ਉਹਨਾਂ ਦਾ ਨੈਕਸਸ ਜਿਹੜਾ ਹੈਗਾ ਬਾਹਰ ਚੱਲਦਾ, ਬਾਹਰ ਨੈਟਵਰਕ ਚੱਲਦਾ। ਆਪਾਂ ਹਮੇਸ਼ਾ ਖਬਰਾਂ ਲਾਉਂਦੇ ਆਂ ਤੇ ਪੜ੍ਹਦੇ ਆਂ ਵੀ ਜੇਲ੍ਹ 'ਚ ਬੈਠੇ ਗੈਂਗਸਟਰ ਆਪਰੇਟ ਕਰ ਰਹੇ ਨੇ।
ਹਜੇ 4 ਤੋਂ 5 ਦਿਨ ਪਹਿਲਾਂ ਹੀ ਇੱਕ ਉੱਚ ਅਧਿਕਾਰੀ ਜੇਲ੍ਹ ਦਾ ਨਿਰੀਖਣ ਕਰਕੇ ਆਇਆ। ਇਹੋ ਜਿਹੇ ਨਿਰੀਖਣਾਂ ਦਾ ਕੋਈ ਫਾਇਦਾ ਨਹੀਂ। ਪੱਤਰਕਾਰ ਬੁਲਾ ਕੇ ਤੁਸੀਂ ਮੀਡੀਆ 'ਚ ਪਬਲਿਸਿਟੀ ਕਰ ਲਈ, ਇੰਟਰਵਿਊ ਦੇ ਲਈ, ਇਹ ਸਭ ਹਾਸੋਹੀਣੀਆਂ ਗੱਲਾਂ ਹੋ ਗਈਆਂ। ਅਚਨਚੇਤ ਚੈਕਿੰਗ ਪਤਾ ਕਿਹਨੂੰ ਕਹਿੰਦੇ ਨੇ ਤੇਂਦਰ? ਅਚਨਚੇਤ ਚੈਕਿੰਗ ਕਹਿੰਦੇ ਨੇ ਵੀ ਜੇਲਰ ਤੱਕ ਨੂੰ ਨਹੀਂ ਪਤਾ, ਜੇਲ੍ਹ ਦੇ ਡਿਪਾਰਟਮੈਂਟ ਤੱਕ ਨੂੰ ਨਹੀਂ ਪਤਾ ਕਿ ਤੁਸੀਂ ਛਾਪਾ ਮਾਰ, ਤੁਸੀਂ ਸਿਵਲ ਕੱਪੜਿਆਂ ਵਿੱਚ, ਸਧਾਰਨ ਕੱਪੜਿਆਂ ਵਿੱਚ ਆ ਕੇ I card ਦਿਖਾ ਕੇ ਠਾਹ ਕਰਕੇ ਅੰਦਰ ਵੜੋ, ਫੇਰ ਦੇਖੋ ਨਸ਼ਾ ਲੱਭਦਾ। ਹੁਣ ਤੁਸੀਂ ਪਹਿਲਾਂ ਸੂਚਨਾ ਦਿੱਤੀ ਹੋਈ ਹੈ ਵੀ ਜੀ ਆਈਜੀ ਸਾਹਿਬ ਨੇ ਆਉਣਾ ਨਿਰੀਖਣ ਕਰਨ ਵਾਸਤੇ, ਜੇਲ੍ਹਾਂ ਵੀ ਸਾਫ਼ ਹੋ ਗਈਆਂ, ਬੈਰਕਾਂ ਵੀ ਸਾਫ਼ ਹੋ ਗਈਆਂ, ਦੇਖੋ ਜੀ ਅਸੀਂ ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਨੇ, ਕੈਦੀ ਵੀ ਨਹਾ ਧੋ ਕੇ ਬਹਿ ਗਏ। ਸੋ ਜਦੋਂ ਸਾਰਾ ਕੁਝ ਪਹਿਲਾਂ ਹੀ ਦੱਸਤਾ, ਫਿਰ ਅਚਨਚੇਤ ਕਾਹਦਾ ਰਹਿ ਗਿਆ? ਸੋ ਇਸ ਕਰਕੇ ਇਹ ਗੱਲਾਂ ਜਿਹੜੀਆਂ ਨੇ ਹਾਸੋਹੀਣੀਆਂ ਨੇ। ਅੱਜ ਸੰਗਰੂਰ ਦੇ ਵਿੱਚ ਨੋ ਡਾਊਟ ਇਲਾਜ ਦੌਰਾਨ, ਜਿਹੜੇ ਇਲਾਜ ਦੌਰਾਨ ਮੌਤ ਹੋ ਗਈ, ਤੇ ਉਹ ਵੀ ਕਿਸੇ ਮਾਂ ਦੇ ਪੁੱਤ ਸੀ, ਕੀ ਕਾਰਨ ਸੀ, ਕਿਰਚਾਂ ਚੱਲੀਆਂ, ਚਾਕੂ ਚੱਲੇ, ਬਹੁਤ ਕੁਛ ਹੈ। ਲੇਕਿਨ ਸਵਾਲ ਇੱਥੇ ਖੜਾ ਹੁੰਦਾ ਹੈ ਵੀ ਇਹ ਨੈਟਵਰਕ ਟੁੱਟੂ ਕਿਵੇਂ, ਇਹਨੂੰ ਤੋੜੂ ਕੌਣ? ਨਾ ਤਾਂ ਭਗਵੰਤ ਮਾਨ ਦੀ ਸਰਕਾਰ ਤੋੜ ਸਕੀ, ਨਾ ਸ਼੍ਰੋਮਣੀ ਅਕਾਲੀ ਦਲ ਬਾਦਲ ਤੋੜ ਸਕੀ, ਨਾ ਇਹਨੂੰ ਕਾਂਗਰਸ ਪਾਰਟੀ ਤੋੜ ਸਕੀ, ਨਾ ਇਹਨੂੰ ਭਾਜਪਾ ਤੋੜ ਸਕੀ। ਇਹ ਜਿਹੜਾ ਨੈਟਵਰਕ ਹੈ ਇਹ ਪੋਲੀਟੀਕਲੀ ਚੱਲਦਾ। ਤੁਸੀਂ ਆਮ ਬੰਦੇ ਨੂੰ ਜੇ ਜੇਲ੍ਹ 'ਚ ਮਿਲਣੀ ਕਰਨੀ ਹੋਵੇ, ਉਹਨੂੰ ਲੇਲਣੀਆਂ ਕੱਢਣੀਆਂ ਪੈਂਦੀਆਂ। ਜੇ ਕਿਸੇ ਸਿਫਾਰਸ਼ ਵਾਲੇ ਨੂੰ ਮਿਲਣੀ ਕਰਨੀ ਹੋਵੇ, ਉਹਦੀ ਬਹੁਤ ਵਧੀਆ ਹੋ ਜਾਂਦੀ ਹੈ। ਸੋ ਇਹ ਕੁੱਲ ਮਿਲਾ ਕੇ ਇਹ ਜਿਹੜਾ ਐਨੈਕਸਿਸ ਹੈ, ਜਿਹੜਾ ਹੈਗਾ ਇਹ ਸਿੰਡੀਕੇਟ ਹੈ, ਇਹ ਟੁੱਟ ਨਹੀਂ ਸਕਦੀ। ਕੈਦੀ ਪਹਿਲਾਂ ਵੀ ਮਰਦੇ ਸੀ, ਅੱਜ ਵੀ ਮਰੇ ਨੇ। ਸੋ ਮੰਦਭਾਗੀ ਗੱਲ ਹੈ ਅਗਰ ਸੰਗਰੂਰ ਜੇਲ੍ਹ ਦੇ ਵਿੱਚ ਇਦਾਂ ਗੱਲ ਹੋਈ ਹੈ। ਸੋ ਮੈਂ ਤਾਂ ਇਹਨੂੰ ਬੈਡ ਕਹੂੰਗਾ, ਨਹੀਂ ਹੋਣਾ ਚਾਹੀਦਾ, ਔਰ ਸਰਕਾਰ ਨੂੰ ਇਮੀਡੀਏਟ ਐਕਸ਼ਨ ਲੈਣਾ ਚਾਹੀਦਾ, ਭਗਵੰਤ ਮਾਨ ਸਾਹਿਬ ਨੂੰ ਇਮੀਡੀਏਟ ਰਿਐਕਟ ਕਰਨਾ ਚਾਹੀਦਾ। ਜਿਹੜੇ ਜੇਲ੍ਹ ਡਿਪਾਰਟਮੈਂਟ ਦੇ ਦੋਸ਼ੀ ਨੇ ਉਹਨਾਂ ਨੂੰ ਇਮੀਡੀਏਟ ਸਸਪੈਂਡ, ਸਸਪੈਂਡ ਨਹੀਂ, ਸਸਪੈਂਡ ਤਾਂ 3 ਮਹੀਨੇ 6 ਮਹੀਨੇ ਬਾਅਦ ਬਹਾਲ ਹੋ ਜਾਊਗਾ, ਉਹਨੂੰ ਟਰਮੀਨੇਟ ਕਰਨਾ ਚਾਹੀਦਾ। ਜਿੰਨਾ ਚਿਰ ਇਹ ਮੁਲਾਜ਼ਮ ਟਰਮੀਨੇਟ ਨਹੀਂ ਹੁੰਦੇ, ਆਪਣੀ ਨੌਕਰੀ ਤੋਂ ਹੱਥ ਨਹੀਂ ਧੋਂਦੇ, ਓਨਾ ਚਿਰ ਇਹਨਾਂ ਨੂੰ ਅਕਲ ਨਹੀਂ ਆ ਸਕਦੀ। ਜੀ ਤੇਂਦਰ।
ਹੈ ਕਿ ਜੇਕਰ ਜੇਲ੍ਹ ਅਧਿਕਾਰੀ ਹੀ ਇਹਨਾਂ ਜਿਹੜੀਆਂ ਹੋ ਰਹੀਆਂ ਨੇ ਆਪਣੀਆਂ ਵਾਰਦਾਤਾਂ, ਅਗਰ ਇਹਨਾਂ ਨੂੰ ਨੱਥ ਪਾ ਲੈਣ ਜਾਂ ਜੇਕਰ ਇਹੀ ਚੀਜ਼ਾਂ ਅੰਦਰ ਪਹੁੰਚਾਉਂਦੇ ਨੇ ਤਾਂ ਹੀ ਇਹ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਜੇਕਰ ਹੁਣ ਆਪਾਂ ਅੱਜ ਦੀ ਗੱਲ ਕਰੀਏ ਕਿ ਕਟਰ ਨਾਲ ਹਮਲਾ ਹੋਇਆ, ਸੋ ਕਟਰ ਜਿਹੜਾ ਉਹ ਆਇਆ ਕਿੱਥੋਂ? ਕਿਆ ਕੈਦੀ ਆਪਣੀ ਜੇਬ ਦੇ ਵਿੱਚ ਕਟਰ ਲੈ ਕੇ ਜਾਂਦੇ ਸੀ? ਕਿਸੇ ਤੋਂ ਪਹਿਲਾਂ ਇਹ ਕਟਰ ਮੰਗਵਾਇਆ ਹੀ ਹੋਏਗਾ, ਕਿਸੇ ਨੂੰ ਪੈਸੇ ਦਿੱਤੇ ਹੋਣਗੇ ਤਾਂ ਹੀ ਇਹ ਕਟਰ ਕੈਦੀ ਦੇ ਕੋਲ ਆਇਆ। ਹਾਲਾਂਕਿ ਕੈਦੀ ਆਪਣੇ ਅੰਦਰ ਜਦੋਂ ਜਾਂਦੇ ਆ ਤਾਂ ਉਹਨਾਂ ਦੀ ਚੈਕਿੰਗ ਵੀ ਹੁੰਦੀ ਹੈ, ਸਾਰਾ ਉਹਨਾਂ ਦਾ ਨਿਰੀਖਣ ਕਰਕੇ ਹੀ ਅੰਦਰ ਭੇਜਿਆ ਜਾਂਦਾ ਹੈ। ਸੋ ਉਹਦੇ ਕੋਲੋਂ ਕਟਰ ਆਇਆ ਕਿਵੇਂ, ਕੀ ਕਾਰਨ ਹੋ ਸਕਦਾ ਇਹ?
ਜੇ ਮੈਂ ਤਾਂ ਦੇਖੋ ਪਹਿਲਾਂ ਹੀ ਇਹੀ ਗੱਲ ਕਹਿ ਸਕਿਆ ਵੀ ਇਹ ਨੈਕਸਸ ਜਿਹੜਾ ਹੈਗਾ ਇਹ ਟੁੱਟਣਾ ਨਹੀਂ। ਅੱਜ ਦੋ ਕੈਦੀ ਮਰੇ ਨੇ, ਕੱਲ ਚਾਰ ਮਹੀਨੇ ਇਸ ਤੋਂ ਪਹਿਲਾਂ ਵੀ ਗੈਂਗਸਟਰ ਭਿੜਦੇ ਆਏ ਨੇ, ਉਦੋਂ ਕੀ ਹੋ ਗਿਆ? ਕਾਰਵਾਈ ਹੋ ਗਈ ਜੀ, ਚਾਰ ਅਫਸਰ ਬਰਖਾਸਤ ਕਰਤੇ ਜੀ, ਦੋ ਲਾਈਨ ਹਾਜ਼ਰ ਕਰਤੇ ਜੀ। ਇਹ ਰਟੇ ਰਟਾਏ ਡਾਇਲੌਗ ਨੇ। ਜੇਲ੍ਹ ਮੰਤਰੀ ਦਾ ਬਿਆਨ ਵੀ ਹੁਣ ਅੱਧੇ ਪੌਣੇ ਘੰਟੇ 'ਚ ਜੇਲ੍ਹ ਮੰਤਰੀ ਦਾ ਬਿਆਨ ਵੀ ਆ ਜਾਣਾ, ਠੀਕ ਹੈ ਨਾ?
ਸੋ ਮੈਂ ਦੇਖਿਆ ਕਿ ਕਾਰਵਾਈ
ਹੁਣ ਸਮਾਂ ਕਾਫੀ ਹੋ ਗਿਆ, ਨਹੀਂ ਤਾਂ ਆਪਾਂ ਜੇਲ੍ਹ ਮੰਤਰੀ ਪੰਜਾਬ ਨੂੰ ਆਪਾਂ ਲਾਈਨ ਤੇ ਲੈ ਲੈਣਾ ਸੀ। ਤੁਸੀਂ ਜੇ ਤੁਹਾਡੇ ਕੋਲ ਨੰਬਰ ਹੈਗਾ ਤਾਂ ਸੋਹਣ ਸਿੰਘ ਠੰਡਲ ਸਾਹਿਬ ਨੂੰ, ਜਿਹੜੇ ਕਿ ਸਾਬਕਾ ਜੇਲ੍ਹ ਮੰਤਰੀ ਸੀ, ਨੰਬਰ ਉਹਨਾਂ ਨੂੰ ਫੋਨ ਲਾ ਕੇ ਵੇਖੋ, ਜੇ ਉਹ ਚੱਕਦੇ ਨੇ।
ਹਾਂਜੀ
ਜੇ ਉਹ ਵੀਡੀਓ ਕਾਲ ਤੇ ਨਹੀਂ ਆਉਂਦੇ ਤਾਂ ਉਹਨਾਂ ਨੂੰ ਵੈਸੇ ਆਡੀਓ ਕਾਲ ਤੇ ਲੈ ਕੇ ਆਓ, ਉਹਨਾਂ ਨੂੰ ਦੱਸੋ ਕਿ ਅਸੀਂ ਲਾਈਵ ਸ਼ੁਰੂ ਕੀਤਾ ਹੋਇਆ ਹੈ, ਕਿਉਂਕਿ ਉਹ ਜੇਲ੍ਹ ਮੰਤਰੀ ਰਹੇ ਨੇ, ਚੰਗੀ ਤਰ੍ਹਾਂ ਉਹਨਾਂ ਨੂੰ ਸਾਰੇ ਕੰਮ ਬਾਰੇ ਪਤਾ ਹੈ। ਉਹਨਾਂ ਨੂੰ ਦੱਸੋ ਵੀ ਕੁਲਵੰਤ ਗਿੱਲ ਲਾਈਨ ਤੇ ਹੈਗੇ ਨੇ ਤੇ ਸਾਬਕਾ ਜੇਲ੍ਹ ਮੰਤਰੀ ਜਿਹੜੇ ਰਹੇ ਨੇ ਸੋਹਣ ਸਿੰਘ ਠੰਡਲ, ਤੁਸੀਂ ਉਹਨਾਂ ਨੂੰ ਲਾਈਨ ਤੇ ਲੈ ਕੇ ਆਓ।
ਹਾਂਜੀ, ਮੈਂ ਕੋਸ਼ਿਸ਼ ਕਰ ਰਹੀ ਹਾਂ, ਉਹਨਾਂ ਨੂੰ ਕਾਲ ਲਗਾਈ ਹੈ।
ਉਹਨਾਂ ਨੂੰ ਸਿੰਪਲ ਕਾਲ ਲਾਓ, ਸਿੰਪਲ ਕਾਲ ਲਾਓ ਕਿ ਮਾਮਲਾ ਗੰਭੀਰ ਹੈ ਔਰ ਤੁਸੀਂ ਲਾਈਨ ਤੇ ਆਓ। ਉਹਨਾਂ ਨੂੰ ਬੇਨਤੀ ਕਰੋ, ਉਹਨਾਂ ਨੂੰ ਕਹੋ ਵੀ ਤੁਸੀਂ ਹੁਣ ਸੌ ਨਹੀਂ ਸਕਦੇ, ਕਿਉਂਕਿ ਲੋਕ ਸਭਾ ਇਲੈਕਸ਼ਨਾਂ ਦੇ ਨੇ, ਉਹ ਮੈਨੂੰ ਪਤਾ ਸੁੱਤੇ ਨਹੀਂ ਹੋਣੇ।
ਸਤਿ ਸ਼੍ਰੀ ਅਕਾਲ ਠੰਡਲ ਸਾਹਿਬ, ਕਿਵੇਂ ਹੋ?
ਹੈਲੋ।
ਸਤਿ ਸ਼੍ਰੀ ਅਕਾਲ ਠੰਡਲ ਸਾਹਿਬ, ਕੁਲਵੰਤ ਗਿੱਲ ਜੀ ਦੇ ਦਫ਼ਤਰੋਂ ਗੱਲ ਕਰ ਰਹੇ ਹਾਂ ਤੇਜਿੰਦਰ। ਸੋ ਅਸੀਂ ਇਸ ਟਾਈਮ ਤੁਹਾਨੂੰ ਲਾਈਵ ਲਿਆ, ਸੋ ਪਲੀਜ਼ ਅਸੀਂ ਤੁਹਾਡੇ ਤੋਂ
ਜੀ ਤੇਂਦਰ ਜੀ, ਤੇਂਦਰ ਮੈਂ ਠੰਡਲ ਸਾਹਿਬ ਸਤਿ ਸ੍ਰੀ ਅਕਾਲ ਜੀ।
ਹੈਲੋ,
ਠੰਡਲ ਸਾਹਿਬ ਸਤਿ ਸ੍ਰੀ ਅਕਾਲ।
ਆਵਾਜ਼ ਕਲੀਅਰ ਨਹੀਂ ਆ ਰਹੀ ਜੀ।
ਠੰਡਲ ਸਾਹਿਬ ਸਤਿ ਸ਼੍ਰੀ ਅਕਾਲ, ਅਸੀਂ ਟੀਵੀ ਚੈਨਲ ਤੋਂ ਗੱਲ ਕਰ ਰਹੇ ਹਾਂ। ਐਕਚੁਅਲੀ ਤੁਸੀਂ ਵੀ ਜੇਲ੍ਹ ਮੰਤਰੀ ਰਹਿ ਚੁੱਕੇ ਹੋ। ਸੰਗਰੂਰ ਦੇ ਵਿੱਚ ਇੱਕ ਮਾਮਲਾ ਆਇਆ ਕਿ ਦੋ ਗੁੱਟ ਜਿਹੜੇ ਆਪਸ ਵਿੱਚ ਭਿੜੇ ਨੇ, ਤੋਂ ਦੋ ਗੁੱਟਾਂ ਦੇ ਵਿੱਚ ਇੱਕ ਗੁੱਟ ਦੇ ਜਿਹੜੇ ਦੋ ਮੈਂਬਰ ਸੀ ਉਹਨਾਂ ਦੀ ਮੌਤ ਹੋ ਚੁੱਕੀ ਹੈ ਔਰ ਦੋ ਮੈਂਬਰ ਜਿਹੜੇ ਜ਼ੇਰੇ ਇਲਾਜ ਨੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜੇਲ੍ਹਾਂ ਦੇ ਵਿੱਚ ਅਜਿਹੇ ਜਿਹੜੇ ਕਾਰਨਾਮੇ ਆ ਹੋ ਰਹੇ ਹੈ, ਕੌਣ ਜ਼ਿੰਮੇਵਾਰ ਹੈ ਇਸਦਾ?
ਦੇਖੋ, ਜੇਲ੍ਹਾਂ ਜਿਹੜੀਆਂ ਪੰਜਾਬ ਦੀਆਂ, ਇਹਨਾਂ ਦੇ ਵਿੱਚ ਇਸ ਵੇਲੇ ਬਹੁਤ ਸਾਰੇ ਜਿਹੜੇ ਬੰਦੇ ਆ ਉਹ ਗੈਂਗਸਟਰ ਟਾਈਪ ਆ, ਜਾਂ ਫਿਰ ਜਿਹੜੇ ਜਿਨ੍ਹਾਂ ਦਾ ਮਾੜੇ ਕਰੈਕਟਰ ਵਾਲੇ, ਲੁੱਟਾਂ ਖੋਹਾਂ ਚੋਰੀਆਂ ਕਰਨ ਵਾਲੇ ਉੱਥੇ ਬੰਦੇ ਆਉਂਦੇ ਆ। ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਜੇਲ੍ਹਾਂ ਦਾ ਜਿਹੜਾ ਸਿਸਟਮ ਹੈਗਾ ਉਹ ਉਹਨਾਂ ਦੇ ਬਰਾਬਰ ਨਹੀਂ ਹੈ, ਕਿਉਂਕਿ ਸਾਡੇ ਜੇਲ੍ਹਾਂ ਦੇ ਵਿੱਚ ਜਿਹੜੇ ਸਾਡੇ EMPLOYEES ਆ ਉਹ ਇੰਨੇ ਨਹੀਂ, ਉਹਨਾਂ ਦੀ ਗਿਣਤੀ ਵੀ ਘੱਟ ਵਾ, ਉਹਨਾਂ ਕੋਲ ਸਾਧਨ ਕੋਈ ਨਹੀਂ ਰੋਕਣ ਦਾ। ਇਸ ਕਰਕੇ ਜਿਹੜੇ ਉੱਥੇ ਕੋਈ ਨਸ਼ੇ ਕਰਦਾ, ਕੋਈ ਚੋਰੀਆਂ ਲੁਟੇਰੀਆਂ ਕਰਦਾ, ਕੋਈ ਹੋਰ ਗੈਂਗਸਟਰ ਟਾਈਪ ਆਉਂਦੇ ਆ, ਉਹ ਕਿਸੇ ਨੂੰ ਲੜਨ ਲੱਗਿਆ, ਕੁੱਟਣ ਲੱਗਿਆ, ਮਾਰਨ ਲੱਗਿਆ, ਉਹਨਾਂ ਨੂੰ ਕੋਈ ਜਿਹੜਾ ਡਰ ਭੈ ਜਿਹੜਾ ਨਹੀਂ ਹੈ।
ਨਾ ਜਿਹੜੇ ਜੇਲ੍ਹਾਂ ਦੇ ਜਿਹੜੇ ਪ੍ਰਬੰਧਾਂ ਦੇ ਵਿੱਚ ਕੋਈ ਇੱਦਾਂ ਦਾ ਸਿਸਟਮ ਨਹੀਂ ਹੈਗਾ, ਕਿਸੇ ਕੋਲ ਡੰਡਾ ਨਹੀਂ ਹੈ, ਕਿਸੇ ਕੋਲ ਹੋਰ ਚੀਜ਼ ਨਹੀਂ ਹੈ। ਇਸ ਕਰਕੇ ਮੈਂ ਸਮਝਦਾ ਕਿ ਜਿੱਦਾਂ ਦਾ ਹੁਣ ਸਮਾਂ ਬਦਲਿਆ ਹੈਗਾ, ਉਹਦੇ ਮੁਤਾਬਕ ਜੇਲ੍ਹਾਂ ਦੇ ਵਿੱਚ ਸਾਨੂੰ ਨਵੇਂ ਜਿਹੜੇ ਸਟਾਫ ਆ ਉਹਨਾਂ ਨੂੰ ਹੋਰ ਜਿਹੜੀਆਂ ਸਹੂਲਤਾਂ ਆ ਉਹ ਦੇ ਕੇ ਲੈਸ ਕਰਨਾ ਚਾਹੀਦਾ ਤਾਂ ਕਿ ਉਹਨਾਂ ਤੇ ਇਮੀਡੀਏਟ ਕੰਟਰੋਲ ਕੀਤਾ ਜਾ ਸਕੇ।
ਦੋਸਤੋ, ਠੰਡਲ ਸਾਹਿਬ, ਹਰ ਜੇਲ੍ਹ ਮੰਤਰੀ ਜਿਹੜਾ ਵੀ ਆ ਰਿਹਾ ਉਹਦਾ ਇੱਕੋ ਇੱਕ ਇਹ ਬਿਆਨ ਹੁੰਦਾ ਹੈ ਕਿ ਜੇਲ੍ਹਾਂ 'ਚ ਅਸੀਂ ਸੁਧਾਰ ਕਰ ਰਹੇ ਹਾਂ, ਪਰ ਇਹ ਸੁਧਾਰ ਹਾਲੇ ਤੱਕ ਨਹੀਂ ਹੋਇਆ। ਉਹ ਕਿਹੜਾ ਟਾਈਮ ਹੈ ਜਿਹੜਾ ਇਹ ਸੁਧਾਰ ਆਊਗਾ? ਕਿਹੜਾ ਉਹ ਮੰਤਰੀ ਹੈ ਜਿਹੜਾ ਇਹ ਸੁਧਾਰ ਕਰੂਗਾ? ਕਿਉਂਕਿ ਗੈਂਗਸਟਰ ਅੱਜ ਵੀ ਜੇਲ੍ਹਾਂ ਦੇ ਅੰਦਰ ਹੀ ਬੈਠੇ ਨੇ, ਜੇਲ੍ਹਾਂ ਦੇ ਅੰਦਰ ਗੈਂਗਸਟਰਾਂ ਦਾ ਨੈਟਵਰਕ ਹੈ ਜਿਹੜਾ ਪੂਰੀ ਤਰ੍ਹਾਂ ਉਹ ਚੱਲ ਰਿਹਾ ਹੈ। ਪੁਲਿਸ ਨਾਲ ਅੱਜ ਤੱਕ ਜਿਹੜਾ ਸੰਪਰਕ ਹੈ ਉਹ ਤੋੜ ਹੀ ਨਹੀਂ ਪਾਈ ਗੈਂਗਸਟਰਾਂ ਨਾਲ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ?
ਦੇਖੋ, ਇਹ ਹੈ ਕਿ ਇੱਕ ਤਾਂ ਸਰਕਾਰ ਨੂੰ ਜਿਹੜੀਆਂ ਜੇਲ੍ਹ ਜ਼ਿਆਦਾ ਭਰਤੀ ਕਰਨ ਦੀ ਲੋੜ ਆ, ਨਵੇਂ ਮੁੰਡੇ ਤਕੜੇ ਜਿਹੜੇ ਆਉਣ, ਜਿਹੜੇ ਕੋਈ ਕੰਟਰੋਲ ਕਰ ਸਕਣ। ਜਿਹੜੇ ਪਹਿਲੇ ਜੇਲ੍ਹ ਵਾਰਡਨ ਆ ਉਹ ਵਿਚਾਰੇ ਤਾਂ ਜਾਂ ਅਸੀਂ ਜਿਹੜੇ ਆ ਲੋੜ ਪੈਣ ਕੇ ਪੈਸਕੋ ਵਗੈਰਾ ਤੋਂ ਹੋਰ ਪਾਸਿਓਂ ਜਿਹੜੇ ਅਸੀਂ ਡਿਊਟੀਆਂ ਲੈਂਦੇ ਆ, ਇਸ ਕਰਕੇ ਥੋੜਾ ਉਸ ਪਾਸੇ ਵੀ ਸੁਧਾਰ ਕਰਨ ਦੀ ਲੋੜ ਆ। ਜੇਲ੍ਹਾਂ ਦੇ ਵਿੱਚ ਜਿਹੜਾ ਸਿਸਟਮ ਜਿਹੜਾ ਇਹ ਹੈਗਾ, ਕਿਉਂਕਿ ਡੇ ਬਾਈ ਡੇ ਸਾਡੀ ਜਿਹੜੀ ਸਮਰੱਥਾ ਤੋਂ ਵੱਧ ਗਿਣਤੀ ਵੱਧ ਰਹੀ ਆ, ਜਿਹੜੀ ਸਾਡੇ ਜੇਲ੍ਹਾਂ ਦੀ ਕਪੈਸਿਟੀ ਆ, ਓਵਰ ਕਰਾਊਡਡ ਜੇਲ੍ਹਾਂ ਜਿਹੜੀਆਂ ਹੋ ਰਹੀਆਂ, ਉੱਥੇ ਕੰਟਰੋਲ ਕਰਨਾ ਔਖਾ ਹੋ ਗਿਆ। ਸੋ ਇਸ ਕਰਕੇ ਬਹੁਤ ਵੱਡੀ ਲੋੜ ਆ ਸਰਕਾਰ ਨੂੰ। ਅਸੀਂ ਜਿੱਥੇ ਹੋਰ ਪਾਸੇ ਸਾਨੂੰ ਇੰਪਲਾਈਜ਼ ਦੀ ਘਾਟ ਆ, ਕਮੀ ਆ, ਉੱਥੇ ਜੇਲ੍ਹਾਂ ਦੇ ਸਟਾਫ ਦੀ ਵੀ ਦੇਖੋ। ਦੂਸਰੀ ਗੱਲ ਇਹ ਹੈ, ਜੇਲ੍ਹ ਦਾ ਜਿਹੜਾ ਆ ਇਸ ਵੇਲੇ ਦਾਇਰਾ ਬੜਾ ਵੱਡਾ ਉਹ ਬਣ ਜਾਂਦਾ, 50-50 ਏਕੜਾਂ ਦੇ ਵਿੱਚ ਜੇਲ੍ਹ ਆ। ਇੱਕ ਪਾਸੇ ਗਵਰਨਰ ਦੇ ਦਫ਼ਤਰ ਦਾ ਹੈਗਾ, ਦੂਏ ਪਾਸੇ ਪਹੁੰਚਣ ਲੱਗਿਆ ਬਹੁਤ ਲੰਬਾ ਸਮਾਂ ਲੱਗ ਜਾਂਦਾ। ਕੰਟਰੋਲ ਕਰਨ ਵਾਸਤੇ ਕੋਈ ਅੰਦਰਲੇ ਪਾਸੇ ਕੋਈ ਫੌਰੀ ਤੌਰ ਤੇ ਇਦਾਂ ਦਾ ਪ੍ਰਬੰਧ ਨਹੀਂ ਬਣਦਾ ਜਦ ਤੱਕ ਵਾਰਦਾਤ ਜਿਹੜੀ ਆ ਉਹ ਬੰਦੇ ਕਰ ਦਿੰਦੇ ਆ। ਇਸ ਕਰਕੇ ਬਹੁਤ ਸਾਰੀਆਂ ਕਮੀਆਂ ਹੈਗੀਆਂ, ਇਹਦੇ ਬਿਲਕੁਲ ਸਰਕਾਰਾਂ ਨੂੰ ਦੁਬਾਰਾ ਸੋਚ ਕੇ ਨਵੀਂ ਜਿਹੜੀ ਹੈ ਤਕਨੀਕ ਉਹ ਅਪਣਾਉਣੀ ਚਾਹੀਦੀ ਹੈ।
ਸੋ ਗਿੱਲ ਸਾਹਿਬ, ਤੁਸੀਂ ਵੀ ਜੇਕਰ ਠੰਡਲ ਸਾਹਿਬ।
ਜੀ ਜੀ, ਮੈਂ ਦੱਸ ਦਿਆਂ ਜਿੰਨੇ ਵੀ ਸਾਡੇ ਵੇਖਣ ਵਾਲੇ ਨੇ, ਸਾਡੇ ਨਾਲ ਇਸ ਸਮੇਂ ਸ਼੍ਰੋਮਣੀ ਅਕਾਲੀ ਦਲ ਬਾਦਲ ਵੇਲੇ ਦੇ ਜੇਲ੍ਹ ਮੰਤਰੀ ਸਰਦਾਰ ਸੋਹਣ ਸਿੰਘ ਠੰਡਲ ਸਾਡੇ ਨਾਲ ਲਾਈਨ ਤੇ ਨੇ, ਕਿਉਂਕਿ ਜੇਲ੍ਹਾਂ ਦਾ ਕਾਫੀ ਸੁਧਾਰ ਇਹਨਾਂ ਨੇ ਕੀਤਾ। ਠੰਡਲ ਸਾਹਿਬ, ਤੁਸੀਂ ਸਮਝਦੇ ਹੋ ਕਿ ਸਰਕਾਰ ਦਾ ਫੇਲੀਅਰ ਹੈ ਕਿਤੇ ਨਾ ਕਿਤੇ ਇਹ?
ਦੇਖੋ, ਮੈਂ 15 ਦੇ ਵਿੱਚ ਮੈਂ ਜੇਲ੍ਹ ਮੰਤਰੀ ਬਣਿਆ ਸੀ। ਅਸੀਂ ਕੋਸ਼ਿਸ਼ ਕੀਤੀ ਸੀ ਉਸ ਵੇਲੇ ਜੈਮਰ ਲਾਉਣ ਦੀ ਵੀ ਕੀਤੀ ਸੀ, ਅਸੀਂ ਹੋਰ ਸਟਾਫ ਲਿਆਉਣ ਦੀ ਵੀ ਗੱਲ ਕੀਤੀ, ਪਰ ਇਹ ਡੇ ਬਾਈ ਡੇ ਜਿਹੜੀ ਜੇਲ੍ਹਾਂ ਦੀ ਗਿਣਤੀ ਆ ਉਹ ਉਹਨਾਂ ਵਿੱਚ ਜਿਹੜੇ ਕ੍ਰਿਮੀਨਲ ਟਾਈਪ ਬੰਦੇ ਆ ਉਹਨਾਂ ਦੀ ਵੱਧ ਰਹੀ ਆ।
ਔਰ ਉਹਨਾਂ ਦੇ ਸਾਡਾ ਸਟਾਫ ਉਨਾ ਹੀ ਆ, ਸਾਡੀਆਂ ਜੇਲ੍ਹਾਂ ਦੀ ਜਿਹੜੀ ਸਮਰੱਥਾ ਉਹ ਉਨੀ ਆ। ਓਵਰਕਰਾਊਡ ਜੇਲ੍ਹਾਂ ਜਿਹੜੀਆਂ ਉਹ ਚੱਲ ਰਹੀਆਂ ਇਸ ਵੇਲੇ ਸਾਰੀਆਂ ਹੀ। ਦੂਸਰੀ ਗੱਲ ਇਹ ਹੈ ਕਿ ਜਿਹੜੇ ਸਾਡੇ ਜੇਲ੍ਹਾਂ ਦੇ ਜਿਹੜੇ ਅੰਦਰ ਬੰਦੇ ਜਿਹੜੇ ਉਹਨਾਂ ਦੇ ਕੇਸ ਹੋਇਆ, ਇਨ ਕੋਰਟਾਂ ਦੇ ਵਿੱਚ ਜਿਹੜੇ ਕੇਸ ਆ, ਉਹ ਬਹੁਤ ਲੰਬਾ ਲੰਬਾ ਸਮਾਂ ਚੱਲਦੇ ਆ, ਉਹ ਜਲਦੀ ਨਿਪਟਾਰਾ ਨਹੀਂ ਹੋ ਰਿਹਾ, ਤਾਂ ਜਿਹੜੇ ਬੰਦੇ ਜਿਹੜੇ ਉਹਦੀ ਗਿਣਤੀ ਵਧਣ ਤੋਂ ਸਕੇ, ਉਹਨਾਂ ਤੇ ਕੰਟਰੋਲ ਹੋ ਸਕੇ। ਔਰ ਮੈਂ ਦੁਬਾਰਾ ਫੇਰ ਕਹਿਣਾ ਚਾਹੁੰਦਾ ਕਿ ਜੇਲ੍ਹਾਂ ਦੇ ਵਿੱਚ ਜਿਹੜਾ ਸਟਾਫ ਹੈਗਾ ਆ, ਜਿਹੜੇ ਮੁਲਾਜ਼ਮ ਆ, ਉਹਨਾਂ ਦੀ ਗਿਣਤੀ ਬਹੁਤ ਘੱਟ ਵਾ, ਉਹ ਵਧਾਉਣ ਦੀ ਲੋੜ ਵਾ,
ਮਤਲਬ ਕੈਦੀਆਂ ਦੀ ਗਿਣਤੀ ਵੱਧ ਜਾਂਦੀ ਹੈ, ਕੈਦੀਆਂ ਦੀ ਗਿਣਤੀ ਵੱਧ ਜਾਂਦੀ ਹੈ, ਪਰ ਸਟਾਫ ਦੀ ਗਿਣਤੀ ਜਿਹੜੀ ਦਿਨ ਪ੍ਰਤੀ ਦਿਨ ਘਟਦੀ ਹੀ ਜਾ ਰਹੀ ਹੈ।
ਕਿਉਂਕਿ ਉਹਨਾਂ ਦੇ ਕੋਲ ਕੋਈ ਉਹਨਾਂ ਦੇ ਕੋਲ ਹਥਿਆਰ ਨਹੀਂ ਹੁੰਦਾ, ਕੋਈ ਡੰਡਾ ਨਹੀਂ ਹੁੰਦਾ, ਉਹ ਘਟਦੀ ਜਾ ਰਹੀ ਬਿਲਕੁਲ।
ਪਰ ਠੱਠਲ ਸਾਹਿਬ, ਤੁਹਾਡੇ ਵੇਲੇ ਨਫਰੀ ਵਧਾਈ ਗਈ ਸੀ ਕਿ ਨਹੀਂ ਵਧਾਈ ਗਈ ਸੀ? ਤੁਸੀਂ ਹੁਣ ਬਿਆਨ ਦੇ ਰਹੇ ਹੋ।
ਹਾਂਜੀ,
ਮੇਰਾ ਰਿਵੀਲ ਕਰੋ ਜੀ ਬਤੇਂਦਰ ਜੀ, ਮੇਰਾ ਬਿਆਨ ਰਿਵੀਲ ਕਰੋ ਅੱਗੇ, ਸ਼ਾਇਦ ਆਵਾਜ਼ ਪ੍ਰੋਪਰ ਨਹੀਂ ਆ ਰਹੀ।
ਗਿੱਲ ਸਾਹਿਬ ਕਹਿ ਰਹੇ ਨੇ ਕਿ ਤੁਹਾਡੇ ਵੇਲੇ ਨਫਰੀ ਵਧਾਈ ਗਈ ਸੀਗੀ ਜਦੋਂ ਜਿਸ ਟਾਈਮ ਤੁਸੀਂ ਸੀਗੇ ਜੇਲ੍ਹ ਦੇ ਅੰਦਰ, ਮਤਲਬ ਮੰਤਰੀ ਸੀਗੇ।
ਅਸੀਂ ਉਸ ਵੇਲੇ ਜਿਹੜੀ ਅਸੀਂ ਭਰਤੀ ਕੀਤੀ ਹੋਈ ਛੇਤੀ ਆ ਨਹੀਂ ਸਕਦੇ। ਅਸੀਂ ਪੈਸਕੋ ਦੇ ਨਾਲ ਟਾਈ ਅਪ ਕਰਕੇ ਪੈਸਕੋ ਤੋਂ ਅਸੀਂ ਬਹੁਤ ਸਾਰੇ ਜਿਹੜੇ ਮੁਲਾਜ਼ਮ ਆ ਉਹ ਲੈ ਕੇ ਆਪਣੀ ਉਹਨੂੰ ਕਮੀ ਨੂੰ ਪੂਰਾ ਕੀਤਾ ਸੀ।
ਜਿੱਥੋਂ ਤੱਕ ਮੇਰਾ ਖਿਆਲ ਹੈ ਕਿ 2015 ਜਦੋਂ ਤੁਸੀਂ ਸੀਗੇ ਉਸ ਟਾਈਮ ਸ਼ਾਇਦ ਇੰਨੀਆਂ ਵਾਰਦਾਤਾਂ ਨਹੀਂ ਸਨ ਹੁੰਦੀਆਂ, ਬਟ ਹੁਣ ਜੇਲ੍ਹਾਂ ਦੇ ਅੰਦਰ ਸ਼ਰੇਆਮ ਹੀ ਜਿਹੜੇ ਗੈਂਗਸਟਰ ਨੇ ਆਪਣਾ ਨੈਟਵਰਕ ਚਲਾ ਰਹੇ ਨੇ। ਜੇਕਰ ਆਪਾਂ ਗੱਲ ਕਰੀਏ ਕਿ ਜੇਲ੍ਹਾਂ 'ਚ ਅੰਦਰ ਬੈਠੇ ਬੈਠੇ ਖੁੱਲੇਆਮ ਕਤਲੇਆਮ ਹੋ ਰਹੇ ਨੇ ਔਰ ਬਾਅਦ ਚੋਂ ਕਹਿ ਦਿੰਦੇ ਨੇ ਕਿ ਇਹਨੇ ਇਹ ਜ਼ਿੰਮੇਵਾਰੀ ਲੈ ਰਿਹਾ, ਇਹ ਜ਼ਿੰਮੇਵਾਰੀ ਲੈ ਰਿਹਾ। ਜਦੋਂ ਉਹਨਾਂ ਨੂੰ ਪਤਾ ਹੁੰਦਾ ਹੈ ਫੇਰ ਉਹਨਾਂ ਤੇ ਨੱਥ ਕਿਉਂ ਨਹੀਂ ਪਾਈ ਜਾਂਦੀ? ਕਿਉਂ ਇਹ ਐਦਾਂ ਦੀਆਂ ਵਾਰਦਾਤਾਂ ਅੱਜ ਵੀ ਹੋ ਰਹੀਆਂ ਨੇ?
ਦੇਖੋ, ਇੱਕ ਇਹਦੇ ਵਿੱਚ ਮੈਂ ਸਿਆਸੀ ਤੁਸੀਂ ਗੱਲ ਇਹਨੂੰ ਸਮਝ ਲਿਓ, ਇਹ ਮਹਿਕਮਾ ਇਸ ਵੇਲੇ ਮੌਜੂਦਾ ਮੁੱਖ ਮੰਤਰੀ ਜੀ ਦੇ ਕੋਲ ਆ। ਜਿਹੜੇ ਪੰਜਾਬ ਦੇ ਮੁੱਖ ਮੰਤਰੀ ਆ ਉਹਨਾਂ ਕੋਲ ਟਾਈਮ ਨਹੀਂ ਹੈਗਾ ਇਸ ਪਾਸੇ, ਉਹਨਾਂ ਦਾ ਹੋਰ ਸਟੇਟਾਂ ਦੇ ਵਿੱਚ ਬਾਹਰ ਜਾ ਕੇ ਉਹ ਕਰਨਾ ਦੂਜਾ ਆ। ਇਹ ਬੜਾ ਸੈਂਸਿਟਿਵ ਮਹਿਕਮਾ ਹੈਗਾ ਆ, ਇਹਦੇ ਵਿੱਚ ਇੱਕ ਸਪੈਸ਼ਲ ਮਿਨਿਸਟਰ ਚਾਹੀਦਾ ਜਿਹੜਾ ਇਹਦੇ ਪਾਸੇ ਧਿਆਨ ਦੇਵੇ, ਪੂਰਾ ਇੱਥੇ ਕੰਟਰੋਲ ਰੱਖੇ। ਮੁੱਖ ਮੰਤਰੀ ਜੀ ਕੋਲ ਇਹ ਮਹਿਕਮਾ ਆ, ਉਹਨਾਂ ਇਹਨੂੰ ਡੀਪਲੀ ਸਟੱਡੀ 'ਚ ਨਹੀਂ ਦੇ ਸਕਦੇ ਧਿਆਨ। ਉਹਨਾਂ ਕੋਲ ਹੋਰ ਬੜੇ ਮਹਿਕਮੇ ਨੇ, ਹੋਰ ਬੜੇ ਕੰਮ ਨੇ, ਪਾਰਟੀ ਦੇ ਕੰਮ ਨੇ, ਇੱਧਰ ਸਟੇਟ ਦੇ ਕੰਮ ਨੇ ਉਹਨਾਂ ਦੇ ਕੋਲ।
ਸੋ ਸਭ ਤੋਂ ਵੱਡੀ ਗੱਲ ਇਹ ਵੀ ਹੈ ਕਿ ਜਿਹੜਾ ਇਹ ਹੋਇਆ ਸੰਗਰੂਰ ਜੇਲ੍ਹ ਦੇ ਅੰਦਰ ਹੋਇਆ, ਸੋ ਸੰਗਰੂਰ ਤਾਂ ਉਹਨਾਂ ਦਾ ਆਪਣਾ ਹੀ ਇਲਾਕਾ ਹੈ, ਉੱਥੇ ਤਾਂ ਕਾਫੀ ਜ਼ਿਆਦਾ ਉਹਨਾਂ ਨੂੰ ਰੱਖਣਾ ਪੈਣਾ ਸੀ ਖਿਆਲ।
ਤੁਸੀਂ ਦੇਖੋ, ਉੱਥੇ ਤਾਂ ਹੁਣ ਸ਼ਰੇਆਮ ਸ਼ਰਾਬ ਜਿਹੜੀ ਵਿਕ ਕੇ ਇੰਨੇ ਇੰਨੇ ਬੰਦੇ ਮਰ ਗਏ, ਉਹ ਵੀ ਤਾਂ ਉਹਨਾਂ ਦਾ ਆਪਣੇ ਜਿਹੜਾ ਆਪਣੀ ਗੱਲ ਆ। ਮੈਂ ਇਸ ਲਈ ਕਹਿ ਰਿਹਾ ਕਿ ਮੁੱਖ ਮੰਤਰੀ ਕੋਲ ਜਿਹੜੇ ਮਹਿਕਮੇ ਹੈਗੇ ਆ, ਉਹਨਾਂ ਕੋਲ ਹੋਮ ਦਾ ਮਹਿਕਮਾ ਵੀ ਆ, ਜੇਲ੍ਹ ਦਾ ਮਹਿਕਮਾ ਵੀ ਆ, ਉਹਨਾਂ ਨੂੰ ਸਟਾਫ ਦੀ ਕਮੀ ਦੂਰ ਕਰਨ ਵਾਸਤੇ ਚਾਹੇ ਕੋਈ ਪੀਏਪੀ ਚੋਂ ਜਾਂ ਹੋਰ ਪਾਸਿਓਂ ਫੋਰਸਸ ਲੈ ਕੇ ਉਹ ਪਰ ਕਮੀ ਪੂਰੀ ਕਰਨੀ ਚਾਹੀਦੀ ਹੈ। ਪਤਾ ਇਹ ਮਹਿਕਮਾ ਹੀ ਇੰਡੀਪੈਂਡੈਂਟ ਹੋਣਾ ਚਾਹੀਦਾ। ਮੁੱਖ ਮੰਤਰੀ ਕੋਲ ਜਿਹੜੇ ਆ 14-15 ਮਹਿਕਮੇ ਨਹੀਂ ਹੋਣੇ ਚਾਹੀਦੇ, ਉਹ ਇੰਨਾ ਟਾਈਮ ਨਹੀਂ ਦੇ ਸਕਦੇ। ਇਹ ਬੜਾ ਇਧਰਲੇ ਪਾਸੇ ਨੰਬਰਿੰਗ ਵੱਧ ਰਹੀ ਆ, ਇੱਥੇ ਜਿਹੜੇ ਬੰਦੇ ਅੰਦਰਲੇ ਪਾਸੇ ਗੈਂਗਸਟਰ ਵਗੈਰਾ ਉਹਨਾਂ ਦੀ ਗਿਣਤੀ ਵੱਧ ਰਹੀ ਆ। ਔਰ ਇਹ ਮੈਂ ਜਿਵੇਂ ਪਹਿਲਾਂ ਦੱਸਿਆ ਕਿ ਇੱਕ ਦੂਜੇ ਨੂੰ ਮਾਰਨ ਵੱਢਣ ਵਿੱਚ ਇਹਨਾਂ ਨੂੰ ਕੋਈ ਦਰਦ ਨਹੀਂ ਮਹਿਸੂਸ ਹੁੰਦਾ, ਕਿਉਂਕਿ ਇਹਨੇ 10-10 12-12 ਮਰਡਰ ਕੀਤੇ ਹੁੰਦੇ ਆ।
ਹਾਂਜੀ
ਜੀ, ਪਰ ਠੰਡਲ ਸਾਹਿਬ, ਤੁਹਾਡੇ ਲਈ ਤਾਂ ਖੁਸ਼ਖਬਰੀ ਸਮਝ ਲਓ, ਤੁਹਾਡੇ ਲਈ ਤਾਂ ਮੁੱਦਾ ਮਿਲ ਗਿਆ ਹੁਣ। ਪਹਿਲਾਂ ਸ਼ਰਾਬ ਵਾਲਾ ਮਾਮਲਾ ਹੋ ਗਿਆ, ਹੁਣ ਦੋ ਇਹ ਕੈਦੀ ਮਰ ਗਏ। ਤੁਹਾਡੇ ਲਈ ਤਾਂ ਸਵੇਰ ਦੀਆਂ ਸੁਰਖੀਆਂ ਹੋ ਗਈਆਂ, ਵਾਦ ਵਿਵਾਦ ਹੋ ਗਿਆ, ਤੁਹਾਡੇ ਤਾਂ ਬਿਆਨ ਹੋਣੇ ਸ਼ੁਰੂ ਹੋ ਜਾਣਗੇ ਸਵੇਰ ਤੱਕ।
ਗਿੱਲ ਸਾਹਿਬ, ਤੁਹਾਡੀ ਆਵਾਜ਼ ਪ੍ਰੋਪਰ ਉਹਨਾਂ ਨੂੰ ਸਮਝ ਨਹੀਂ ਆ ਰਹੀ। ਠੰਡਲ ਸਾਹਿਬ, ਗਿੱਲ ਸਾਹਿਬ ਕੁਝ ਕਹਿ ਰਹੇ ਨੇ, ਪਲੀਜ਼ ਸੁਣਨ ਦੀ ਕੋਸ਼ਿਸ਼ ਕਰਿਓ।
ਤੁਸੀਂ ਰਿਪੀਟ ਕਰ ਦਿਓ ਤੇ ਇਹਨੂੰ ਤੁਸੀਂ ਰਿਪੀਟ ਕਰੋ ਵੀ ਅਕਾਲੀ ਦਲ ਲਈ ਤਾਂ ਮੁੱਦਾ ਹੋ ਗਿਆ, ਪਹਿਲਾਂ ਸ਼ਰਾਬ ਸੀ, ਹੁਣ ਦੋ ਕੈਦੀ ਮਰ ਗਏ।
ਨਹੀਂ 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 ਨਹੀਂ,
ਅਕਾਲੀ ਦਲ ਲਈ ਤਾਂ ਸਵੇਰ ਦੀਆਂ ਖਬਰਾਂ ਹੋ ਗਈਆਂ ਓਪੋਜੀਸ਼ਨ ਨੂੰ ਘੇਰਨ ਵਾਸਤੇ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ।
ਸੋ ਠੰਡਲ ਸਾਹਿਬ, ਤੁਸੀਂ ਸੁਣ ਲਿਆ ਕੀ ਕਹਿ ਰਹੇ ਨੇ ਗਿੱਲ ਸਾਹਿਬ, ਜਾਂ ਮੈਂ ਰਿਪੀਟ ਕਰਾਂ?
ਨਹੀਂ, ਆਵਾਜ਼ ਕਲੀਅਰ ਨਹੀਂ ਆ ਰਹੀ।
ਉਹ ਕਹਿ ਰਹੇ ਨੇ ਕਿ ਤੁਹਾਡੇ ਲਈ ਤਾਂ ਇਹ ਦੋ ਅਕਾਲੀਆਂ ਲਈ ਤਾਂ ਇਹ ਦੋ ਮੁੱਦੇ ਮਿਲ ਗਏ ਹੈ ਕਿ ਜਿਹੜਾ ਇੱਕ ਤਾਂ ਹੋ ਗਿਆ ਸੰਗਰੂਰ ਦੇ ਵਿੱਚ ਜਿਹੜਾ ਜੇਲ੍ਹ ਦੇ ਵਿੱਚ ਕੈਦੀਆਂ ਦੀ ਲੜਾਈ ਹੋਈ ਹੈ, ਜਿਹਦੇ ਵਿੱਚ ਦੋ ਦੀ ਮੌਤ ਹੋਈ ਹੈ। ਆਪਣੇ ਲਈ ਤਾਂ ਜੇਕਰ ਗੱਲ ਕਰੀਏ ਅਕਾਲੀਆਂ ਲਈ ਤਾਂ ਇਹ ਸੁਰਖੀਆਂ ਮਿਲ ਗਈਆਂ ਨੇ। ਸੋ ਇੱਕ ਸੰਗਰੂਰ 'ਚ ਜਿਹੜਾ ਸ਼ਰਾਬ ਦਾ ਮਸਲਾ ਸੀ, ਉਹ ਵੀ ਕਾਫੀ ਜ਼ਿਆਦਾ ਵਾਇਰਲ ਹੋਇਆ ਸੀ, ਤੋਂ ਅੱਜ ਵੀ ਬਹੁਤ ਵੱਡਾ ਮਸਲਾ ਹੈ ਜਿਹੜਾ ਕਿ ਸੰਗਰੂਰ ਦੇ ਜੇਲ੍ਹ ਵਿੱਚ ਦੋ ਗੁੱਟ ਆਪਸ 'ਚ ਭਿੜੇ ਨੇ ਔਰ ਦੋ ਦੀ ਮੌਤ ਹੋਈ ਹੈ ਔਰ ਦੋ ਹਾਲੇ ਵੀ ਜ਼ਖਮੀ ਹੈ। ਜਿਹੜੇ ਜ਼ਖਮੀ ਨੇ, ਪਤਾ ਨਹੀਂ ਉਹ ਕਿੰਨੇ ਕੁ ਗੰਭੀਰ ਜ਼ਖਮੀ ਨੇ, ਇਹ ਹੁਣ ਬਾਅਦ 'ਚ ਪਤਾ ਚੱਲੂਗਾ।
ਤੇਜਿੰਦਰ ਜੀ, ਤੁਸੀਂ ਆਪਣਾ ਸਵਾਲ ਨਾ ਥੱਪ ਕਰੋ, ਤੁਸੀਂ ਅਕਾਲੀ ਦਲ ਉਹਨਾਂ ਨੂੰ ਗੱਲ ਕਰਨ ਦਿਓ।
ਦੇਖੋ, ਉਹਨਾਂ ਦੇ ਜੋ ਮੈਂ ਜਿੱਥੇ ਤੱਕ ਮੇਰੀ ਇਨਫੋਰਮੇਸ਼ਨ ਹੈ, ਉਹਨਾਂ ਦੇ ਵੀ ਸੀਰੀਅਸ ਸੱਟਾਂ ਨੇ, ਸਿਰ ਦੇ ਵਿੱਚ ਵੀ ਸੱਟਾਂ ਨੇ ਔਰ ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ। ਉਹ ਤੇਜ਼ ਧਾਰ ਜਿਹੜੇ ਹਥਿਆਰ ਆ, ਉਹ ਜੇਲ੍ਹ ਦੇ ਵਿੱਚ ਕਿੱਥੋਂ ਆਏ, ਇਹ ਵੀ ਇੱਕ ਵਿਸ਼ਾ ਹੈ। ਦੂਸਰੀ ਗੱਲ ਇਹ ਹੈ ਕਿ ਥੋੜ੍ਹੇ ਦਿਨ ਪਹਿਲਾਂ ਇੱਕ ਵਿਜੇ, ਜਿਹੜਾ ਕੰਵਰ ਵਿਜੇ ਪ੍ਰਤਾਪ ਆ, MLA Aam Aadmi party ਦਾ, ਜਿਹੜੇ ਇਹ ਆਈਜੀ ਰਿਟਾਇਰਡ ਆ, ਉਹਨਾਂ ਨੇ ਬੜਾ ਗੰਭੀਰ ਦੋਸ਼ ਲਾਇਆ ਕਿ ਸਰਕਾਰ ਦਾ ਰਾਘਵ ਚੱਢੇ ਦੇ ਨਸ਼ਾ ਵੇਚਣ ਵਾਲੇ, ਤਸਕਰ ਕਰਨ ਵਾਲੇ ਲੋਕਾਂ ਦੇ ਨਾਲ ਨੇੜੇ ਦੇ ਸੰਬੰਧ ਹੋਆ।
ਪ੍ਰਤਾਪ। ਹਾਂਜੀ।
ਉਹ ਭਗਵੰਤ ਮਾਨ ਜੀ ਨੇ ਅੱਜ ਤੱਕ ਉਹ ਤੇ ਕੋਈ ਐਕਸ਼ਨ ਨਹੀਂ ਲਿਆ, ਉਹਦੇ ਬਾਰੇ ਕੋਈ ਗੱਲ ਨਹੀਂ ਕੀਤੀ। ਸੋ ਇਹ ਮੈਂ ਸਮਝਦਾ ਕਿ ਗੱਲਾਂ ਜ਼ਿਆਦਾ ਸਰਕਾਰ ਕਰ ਰਹੀ ਆ, ਪ੍ਰੈਕਟੀਕਲੀ ਬਹੁਤ ਘੱਟ ਹੋ ਰਿਹਾ। ਲਾਅ ਐਂਡ ਆਰਡਰ the position ਬਾਹਰ ਵੀ ਬੜੀ ਨਾਜ਼ੁਕ ਆ ਤੇ ਜੇਲ੍ਹਾਂ ਦੇ ਵਿੱਚ ਤਾਂ ਸਾਰੇ ਹੈ ਹੀ ਇਹੋ ਜਿਹੇ ਕੈਟਾਗਰੀ ਦੇ ਬੰਦੇ, ਬਹੁਤ ਘੱਟ ਗਿਣਤੀ ਲੋਕ ਹੁੰਦੇ ਆ ਜਿਹੜੇ ਇਨੋਸੈਂਟ ਅੰਦਰ ਜਾਂਦੇ ਆ, ਬਾਕੀ ਸਾਰੇ ਕ੍ਰਿਮੀਨਲ ਟਾਈਪ ਲੋਕ ਜਾਂਦੇ ਆ। ਸੋ ਇਸ ਕਰਕੇ ਮੈਂ ਸਮਝਦਾ ਕਿ ਇਹ ਬੜਾ ਬੜਾ ਸੀਰੀਅਸ ਮੈਟਰ ਆ। ਇਹ ਤਾਂ ਇੰਡੀਪੈਂਡੈਂਟ ਮਹਿਕਮਾ ਚਾਹੀਦਾ ਤੇ ਮਿਨਿਸਟਰ ਨੂੰ, ਸਟਾਫ ਨੂੰ ਜਿਹੜਾ ਹਰ ਵੇਲੇ ਸਚੇਤ ਰਹਿਣਾ ਚਾਹੀਦਾ। ਜਿਹੜੇ ਅਸੀਂ ਜੈਮਰ ਲਾਏ ਸੀ ਉੱਥੇ ਪਹਿਲਾਂ ਜਾਂ ਜਿਹੜੇ ਅਸੀਂ ਹੋਰ ਸਕੈਨਰ ਲਾਏ ਆ, ਉਹ ਅੱਜ ਮੁੜ ਕੇ ਕਿਸੇ ਨੇ ਵਧਾਏ ਨਹੀਂ, ਉਸ ਪਾਸੇ ਨੂੰ ਗੱਲ ਨਹੀਂ ਚੱਲੀ ਕਿ ਜੇਲ੍ਹਾਂ ਦੇ ਵਿੱਚ ਅਸੀਂ ਮਾਡਰਨ ਟਾਈਪ ਜਿਹੜੇ ਆ ਜੈਮਰ ਜਾਂ ਸਕੈਨਰ ਲੈ ਜਾਈਏ ਇਹਨਾਂ ਦਾ, ਤਾਂ ਕਿ ਸਾਰੀ ਚੈਕਿੰਗ ਜਿਹੜੀ ਆ ਉਹ ਹੋ ਸਕੇ। ਨਸ਼ਾ ਜੇਲ੍ਹ ਦੇ ਵਿੱਚ ਬਾਹਰ ਨਹੀਂ ਮਿਲਦਾ, ਅੰਦਰ ਜਿਹੜਾ ਮਰਜ਼ੀ ਲੈ ਲਓ। ਉਹ ਜਿਹੜੇ ਨਸ਼ਾ ਵੇਚਣ ਵਾਲੇ ਲੋਕ ਆ ਜਾਂ ਨਸ਼ਾ ਵੇਚਣ ਵਾਲੇ ਲੋਕ ਆ, ਉਹਨੇ ਆਪਣੇ ਬੰਦੇ ਛੋਟੇ ਮੋਟੇ ਕੇਸ ਬਣਾ ਕੇ ਜੇਲ੍ਹਾਂ ਵਿੱਚ ਭੇਜੇ ਹੋਏ ਆ, ਜਿਹਨਾਂ ਦੀ ਉਹ ਬੇਲ ਹੀ ਨਹੀਂ ਕਰਾਉਂਦੇ, ਉਹ ਬੰਦੇ ਅੰਦਰ ਹੀ ਅੰਦਰ ਕੰਮ ਧੰਦਾ ਕਰੀ ਜਾਂਦੇ ਆ।
ਜੀ ਠੰਡਲ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਡੇ ਨਾਲ ਬੇਵਕਤੇ ਲਾਈਨ ਤੇ ਆਉਣ ਲਈ, ਕਿਉਂਕਿ ਮਸਲਾ ਬੜਾ ਗੰਭੀਰ ਸੀ।
Thank you, thank you, thank you.
Thank you ਜੀ।
ਧੰਨਵਾਦ ਜੀ, ਧੰਨਵਾਦ ਸੰਧੂ ਸਾਹਿਬ ਤੁਹਾਡਾ ਬਹੁਤ ਬਹੁਤ, ਤੁਸੀਂ ਆਪਣਾ ਕੀਮਤੀ ਸਮੇਂ ਸਾਨੂੰ ਦਿੱਤਾ।
ਤੇਂਦਰ, ਆਪਾਂ ਵਿਰਾਮ ਲਵਾਂਗੇ। ਇਹ ਸੀ ਜੀ ਤੇਂਦਰ, ਮੈਂ ਦੱਸ ਦਿਆਂ ਕਿ ਇਹ ਸੀ ਸਾਡੇ ਨਾਲ ਸਾਬਕਾ ਜੇਲ੍ਹ ਮੰਤਰੀ ਪੰਜਾਬ ਸਰਦਾਰ ਸੋਹਣ ਸਿੰਘ ਠੰਡਲ ਜੀ, ਜਿਹੜੇ ਕਿ ਜਿਨ੍ਹਾਂ ਨੇ ਆਪਣੇ ਕਾਰਜਕਾਲ ਦੇ ਵਿੱਚ ਜੇਲ੍ਹਾਂ ਵਿੱਚ ਬਹੁਤ ਸੁਧਾਰ ਕੀਤਾ। ਤੁਹਾਨੂੰ ਅਪਡੇਟ ਦੇ ਦਈਏ ਕਿ ਸੰਗਰੂਰ ਦੀ ਜੇਲ੍ਹ ਦੇ ਵਿੱਚ, ਕੇਂਦਰੀ ਜੇਲ੍ਹ ਦੇ ਵਿੱਚ ਅੱਜ ਦੋ ਕੈਦੀਆਂ ਦੇ ਵਿਚਕਾਰ ਖੂਨੀ ਝੜਪ ਹੋਈ, ਦੋ ਦੀ ਮੌਤ ਹੋ ਗਈ, ਬਾਕੀ ਜ਼ਖਮੀ ਨੇ। ਸੋ ਬੜੀ ਮੰਦਭਾਗੀ ਗੱਲ ਹੈ, ਸਰਕਾਰ ਨੂੰ ਤੁਰੰਤ ਐਕਸ਼ਨ ਲੈਣਾ ਚਾਹੀਦਾ ਹੈ। ਤੇਂਦਰ, ਜਾਂਦੇ ਜਾਂਦੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਤਾਂ ਬਸ ਇਹੀ ਕਹਿਣਾ ਹੈ ਕਿ ਜਿਹੜਾ ਜੇਲ੍ਹ ਪ੍ਰਸ਼ਾਸਨ ਜਿੰਨਾ ਵੀ ਹੈ, ਜੇਕਰ ਉਹ ਸਤਰਕ ਰਹੇ ਤਾਂ ਅਜਿਹੀਆਂ ਘਟਨਾਵਾਂ ਨਾ ਹੋਣ, ਕਿਉਂਕਿ ਜੇਲ੍ਹ 'ਚ ਅੰਦਰ ਜਿਹੜੇ ਗੈਂਗਸਟਰ ਬੈਠੇ ਨੇ, ਜਦੋਂ ਜੇਲ੍ਹ ਪ੍ਰਸ਼ਾਸਨ ਹੀ ਉਹਨਾਂ ਦਾ ਸਾਥ ਦਿੰਦਾ ਤਾਂ ਅਜਿਹੀਆਂ ਘਟਨਾਵਾਂ ਤਾਂ ਹੀ ਵਾਪਰਦੀਆਂ ਨੇ, ਕਿਉਂਕਿ ਬਿਨਾਂ ਉਹਨਾਂ ਦੀ ਮਦਦ ਤੋਂ ਅਜਿਹਾ ਕੁਝ ਵੀ ਨਹੀਂ ਹੋ ਸਕਦਾ। ਜੇਕਰ ਆਪਾਂ ਕਿਸੇ ਸਕੂਲ 'ਚ ਵੀ ਜਾਂਦੇ ਹਾਂ ਜਾਂ ਕਿਤੇ ਹੋਰ ਵੀ ਜਾਂਦੇ ਹਾਂ, ਸਾਰੀ ਜਗ੍ਹਾ ਆਪਣੀ ਚੈਕਿੰਗ ਹੁੰਦੀ ਹੈ। ਜੇ ਜੇਲ੍ਹ ਵਿੱਚ ਵੀ ਕੋਈ ਕੈਦੀ ਜਾਂਦਾ ਹੈ ਜਾਂ ਉਹਦਾ ਕੋਈ ਪਰਿਵਾਰਕ ਮੈਂਬਰ ਉਹਨੂੰ ਮਿਲਣ ਜਾਂਦਾ ਹੈ ਜਾਂ ਕੱਪੜੇ ਦੇਣ ਜਾਂਦਾ ਹੈ, ਤਾਂ ਫਿਰ ਉਹ ਅਜਿਹੀਆਂ ਚੀਜ਼ਾਂ ਜੇਲ੍ਹ ਦੇ ਅੰਦਰ ਕਿਵੇਂ ਚਲੇ ਜਾਂਦੀਆਂ ਨੇ? ਕਿਰਚਾਂ ਕਿਵੇਂ ਜੇਲ੍ਹ ਦੇ ਅੰਦਰ ਚਲੇ ਜਾਂਦੀਆਂ ਨੇ? ਨਸ਼ਾ ਕਿਵੇਂ ਜੇਲ੍ਹ ਦੇ ਅੰਦਰ ਜਾਂਦਾ ਹੈ? ਮੋਬਾਈਲ ਫੋਨ, ਚਾਰਜਰ ਕਿਵੇਂ ਜੇਲ੍ਹ ਦੇ ਅੰਦਰ ਜਾਂਦੇ ਨੇ? ਇਹਦੇ ਜ਼ਿੰਮੇਵਾਰ ਜਿਹੜੇ ਨੇ ਜੇਲ੍ਹ ਦੇ ਪ੍ਰਸ਼ਾਸਨਿਕ ਅਧਿਕਾਰੀ ਜਿੰਨੇ ਵੀ ਨੇ, ਉਹੀ ਜ਼ਿੰਮੇਵਾਰ ਹੁੰਦੇ ਨੇ, ਕਿਉਂਕਿ ਉਹਨਾਂ ਦੀ ਮਦਦ ਨਾਲ ਹੀ ਇਹ ਸਾਰਾ ਅੰਦਰ ਹੋ ਰਿਹਾ ਹੈ। ਸੋ ਮੈਂ ਇਹੀ ਕਹਾਂਗੀ ਕਿ ਅਜਿਹਾ ਨਾ ਕਰਨ, ਕਿਉਂਕਿ ਇਹਦੇ ਨਾਲ ਉਹਨਾਂ ਨੂੰ ਇਹ ਨਹੀਂ ਪਤਾ ਕਿ ਤੁਹਾਡੇ ਜਿਹੜੇ ਬਾਹਰ ਬੈਠੇ ਉਹਨਾਂ ਨੂੰ ਵੀ ਨੁਕਸਾਨ ਹੈ ਤੇ ਜਿਹੜੇ ਅੰਦਰ ਬੈਠੇ ਨੇ ਉਹਨਾਂ ਨੂੰ ਵੀ ਨੁਕਸਾਨ ਹੈ, ਔਰ ਤੁਹਾਡੇ ਤੇ ਵੀ ਬਹੁਤ ਬੜੇ ਸਵਾਲ ਖੜੇ ਹੁੰਦੇ ਨੇ।
ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਇਹ ਸੀ ਸਾਡਾ ਅੱਜ ਦਾ ਲਾਈਵ ਤੋਂ ਬ੍ਰੇਕਿੰਗ ਨਿਊਜ਼ ਸੀ। ਸੰਗਰੂਰ ਦੇ ਵਿੱਚ ਜੇਲ੍ਹ ਦੇ ਵਿੱਚ ਕੈਦੀਆਂ 'ਚ ਹੋਈ ਆਪਸੀ ਝੜਪ ਔਰ ਦੋ ਦੀ ਮੌਤ, ਬਾਕੀ ਜ਼ਖਮੀ। ਸੋ ਤਾਜ਼ਾ ਅਪਡੇਟਸ ਦੇ ਨਾਲ ਸਾਡੇ ਨਾਲ ਹਮੇਸ਼ਾ ਜੁੜੇ ਰਹੋ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ।